ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਵੇਂ ਕਿ ਗੁਰੂ ਸਹਿਬਾਨਾ ਨੇ ਫਰਮਾਇਆ ਹੈ ਜਿਹਾ ਬੀਜੇ ਸੋ ਲੂਨੇ ਕਰਮਾ ਸੰਦਰਾ ਖੇਤ ਜਿਹੋ ਜਿਹਾ ਕੋਈ ਇਨਸਾਨ ਕਰਮ ਕਰਦਾ ਉਹੋ ਜੀਆਂ ਗੱਲਾਂ ਹੀ ਉਹਦੇ ਸਾਹਮਣੇ ਆਉਂਦੀਆਂ ਤੇ ਜੋ ਵਿਕਰਮਜੀਤ ਸਿੰਘ ਮਜੀਠੀਆ ਹੈ ਆਪਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਉਸ ਜਮਾਤ ਦਾ ਉਸ ਧਿਰ ਦਾ ਇਹ ਆਗੂ ਹੈ ਜਿਸਨੇ ਉਹਨਾਂ ਦਾ ਸਾਥ ਦਿੱਤਾ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਗਲੀਆਂ ਨਾਲੀਆਂ ਚ ਰੋਲਿਆ ਸੀ ਇਹ ਉਹ ਧਿਰ ਹੈ ਜਿਨ੍ਹਾਂ ਨੇ ਸ਼ਾਂਤਮਈ ਬੈਠੇ ਸਿੱਖਾਂ ਨੂੰ ਬਹਿਬਲ ਕਲਾਂ ਵਿੱਚ ਕੋ-ਕੋ ਕੇ ਸ਼ਹੀਦ ਕੀਤਾ ਸੀ ਗੋਲੀਆਂ ਮਾਰੀਆਂ ਸੀ ਇਹ ਉਹੀ ਵਿਕਰਮਜੀਤ ਸਿੰਘ ਮਜੀਠੀਆ ਜਿਹੜਾ ਆਂਗਾ ਅਸਟੂ ਮੈਨੂੰ 10 ਮਿੰਟ ਦੇ ਦੋ ਤੇ ਮੈਂ ਐਂਟੀ ਭਾਈ ਅਮਰਿਤਪਾਲ ਸਿੰਘ ਨੂੰ ਬੰਦੇ ਦਾ ਪੁੱਤ ਬਣਾ ਦੂਗਾ ਇਹ ਉਹੀ ਬੀਬੀ ਹਰਸ਼ਮ੍ਰਿਤ ਕੌਰ ਹੈ ਜਿਹੜੀਆਂ ਜੋ ਭਾਈ ਅਮਰਿਤਪਾਲ ਸਿੰਘ ਤੇ ਜਿਹੜੀ ਸਮੁੱਚੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ ਉਹਨਾਂ ਬਾਰੇ ਉਲਟ ਗੱਲਾਂ ਕਰਦੀ ਸੀ ਅੱਜ ਇਹਨਾਂ ਦੇ ਪਰਿਵਾਰ ਤੇ ਬਣੀ ਹੈ ਤੇ ਸਾਰੇਿਲਕ ਦੇ ਫਿਰਦੇ ਨੇ ਤੇ ਜੋ ਕਾਂਗਰਸੀ ਆਗੂ ਨੇ ਜਾਂ ਹੋਰ اپੋਜੀਸ਼ਨ ਦੀਆਂ ਧਿਰਾਂ ਮੈਂ ਉਹਨਾਂ ਨੂੰ ਵੀ ਗੱਲ ਆਖਣੀ ਚਾਹੂੰਗਾ ਕੋਈ اپੋਜੀਸ਼ਨ ਦੀ ਧਿਰ ਨਹੀਂ ਸੀ ਬਿਕਰਮਜੀਤ ਸਿੰਘ ਮਜੀਠੀਆ ਇੱਕ ਬੜਾ ਹੋਸ਼ਾ ਤੇ ਹੀਟਲੇ ਪਦਰਾ ਜਾਂ ਗੱਲਾਂ ਕਰਨ ਵਾਲਾ ਬੰਦਾ ਸੀ ਜਿਹੜਾ ਵੈਸੀ ਫੇਕ ਜਿਹੜੀਆਂ ਵੀਡੀਓ ਕੋਈ ਲੈਣ ਦੇ ਨਹੀਂ ਭਾਈ ਅਮਰਤਪਾਲ ਸਿੰਘ ਦੇ ਨਾਲ ਉਹਨਾਂ ਵੀਡੀਓਜ਼ ਨੂੰ ਆਂਦਾ ਸੀ ਵੀ ਇਹ ਤਾਂ ਜੀ ਦੇਖੋ ਇਹਨਾਂ ਦੇ ਭਰਾ ਨਸ਼ਾ ਕਰਦੇ ਆ ਫੇਕ AI ਨਾਲ ਬਣਾਈਆਂ ਆਡੀਓ ਨੂੰ ਇਹ ਨਸ਼ਰ ਕਰਕੇ ਜੋ ਟੀਆਰਪੀ ਲੈਣਾ ਚਾਹੁੰਦਾ ਹੁੰਦਾ ਸੀ ਤਾਂ ਇਹ ਕੋਈ ਬੜੀਆਂ ਹੀ ហេਟਲੇ ਪੱਦਰ ਦੀਆਂ ਗੱਲਾਂ ਸੀ ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮੈਂ ਆਖਣਾ ਚਾਹਣਾ ਹੈ ਕਿ ਜੇ ਤੁਸੀਂ ਇਹਦੇ ਨਾਲ ਲੈ ਦੇ ਕੇ ਸਾਜ਼ਗਾਠ ਕਰਕੇ ਸੈਟਿੰਗ ਹੀ ਕਰਨੀ ਹੈ ਤਾਂ ਫੇਰ ਤਾਂ ਇਹ ਤੁਹਾਡਾ ਪੋਲਿਟਿਕਲ ਸਟੰਟ ਹੈ ਨਹੀਂ ਤਾਂ ਇਹ 540 ਕਰੋੜ ਦੀ ਜਿਹੜੀ ਮਨੀ ਟ੍ਰੇਲ ਹੈ ਇਹ ਟਰੇਸ ਹੋਣੀ ਚਾਹੀਦੀ ਹੈ ਪਤਾ ਲੱਗਣਾ ਚਾਹੀਦਾ ਹੈ ਤੇ ਜਿਹੜਾ ਉਹ ਜਿਹੜਾ ਨਸ਼ੇ ਦਾ ਕੇਸ ਆ ਉਸ ਵਿੱਚ ਵੀ ਅੱਗੇ ਕਾਰਵਾਈ ਹੋਣੀ ਚਾਹੀਦੀ ਹੈ ਉਹ ਸਿੱਟਾ ਬਣੀ ਹੋਈ ਐ ਸਿੱਟੇ ਦੇ ਜਿਹੜੇ ਮੁਖੀ ਡੀਆਈਜੀ ਐਸਐਸਪੀ ਬਦਲੇ ਜਾਂਦੇ ਨੇ ਪਰ ਸਿੱਟਾ ਨਤੀਜਾ ਕੋਈ ਨਹੀਂ ਨਿਕਲਦਾ ਇੱਥੋਂ ਪਤਾ ਲੱਗਦਾ ਤੁਸੀਂ ਮਿਲੇ ਹੋਏ ਤੇ ਜੋ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਗੱਲ ਆਖਣੀ ਚਾਹਣਾ ਵੀ ਜਿਹੜੀਆਂ ਇਹ ਹੱਥਾਂ ਦੀਆਂ ਦਿੱਤੀਆਂ ਫਿਰ ਦੰਦਾ ਨਾਲ ਖੋਲਣੀਆਂ ਪੈਂਦੀਆਂ ਹੁੰਦੀਆਂ ਜੋ ਤੁਸੀਂ ਵਧੀਕੀ ਕੀਤੀ ਐ ਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਉੱਪਰ ਮੈਂਬਰਾਂ ਉੱਪਰ 100 ਬੰਦੇ ਜਿਨ੍ਹਾਂ ਦੇ ਘਰੇ ਜੋ ਅੱਜ ਚੁੱਲਿਆਂ ਦੇ ਵਿੱਚ ਘਾਹ ਉੱਗਤ ਐ 10-10 ਸਾਲ 2-2 ਸਾਲ ਹੋ ਚੁੱਕੇ ਨੇ ਜ਼ਿਲਾਂ ਦੇ ਵਿੱਚ ਨੇ ਐਮਪੀ ਭਾਈ ਅਮਰਿਤਪਾਲ ਸਿੰਘ ਉੱਪਰ ਟੀਜੀਐਨਐਸਏ ਲਾ ਦਿੱਤੀ ਹੈ ਇਹ ਸਾਰੇ ਦਾ ਲੇਖਾ ਜੋਖਾ ਕਰਾਂਗੇ ਜਦੋਂ ਜੋ 2027 ਦੇ ਵਿੱਚ ਐਮਪੀ ਭਾਈ ਅਮਰਿਤਪਾਲ ਸਿੰਘ ਮੁੱਖ ਮੰਤਰੀ ਬਣਗੇ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸਰਕਾਰ ਹੋਊਗੀ ਇਹ ਸਾਰੀਆਂ ਚੀਜ਼ਾਂ ਦਾ ਲੇਖਾ ਜੋਖਾ ਦੇਣਾ ਪੈਣਾ ਤੇ ਇੰਨੀਆਂ ਕੁ ਜੋ ਸੰਗਤਾਂ ਦੇ ਸੰਮੁਖ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ